ਧਿਆਨ ਲੋਕਾਂ ਦਾ ਇੱਧਰ ਉੱਧਰ ਕਰਨ ਵਾਸਤੇ ਸਰਕਾਰ ਚਾਲਾਂ ਚੱਲਦੀ ਆ ਤੇ ਸਮੇਂ ਦੀ ਪੁਲਿਸ ਦੇ ਮੌਜੂਦਾ DGP, ਜਿਹੜੇ ਪਰਿਵਾਰ ਦੇ ਵਿੱਚ ਬਾਪ ਬੇਈਮਾਨ ਹੋਵੇ ਉੱਥੇ ਆਸ ਨਹੀਂ ਹੁੰਦੀ ਕਿ ਉਹਦੇ ਪੁੱਤ ਇਮਾਨਦਾਰ ਹੋਣਗੇ।
Punjab ਵਿੱਚ ਪੁਲਿਸ ਅਤੇ ਨਸ਼ਾ ਤਸਕਰਾਂ ਦੀ ਮਿਲੀ ਭੁਗਤ ਇਸ ਕਦਰ ਚਰਚਾ ਵਿੱਚ ਹੈ ਕਿ ਇਸ ਦਾ ਸੇਕ ਪੁਲਿਸ ਮੁਖੀ DGP suresh arora ਤੱਕ ਵੀ ਪਹੁੰਚਿਆ। ਇਲਜ਼ਾਮ ਵੀ ਗੰਭੀਰ ਅਤੇ ਵਿਰੋਧੀਆਂ ਦਾ ਵਿਰੋਧ ਵੀ ਤਿੱਖਾ। ਲਿਹਾਜ਼ਾ DGP suresh arora ਨੇ ਪਿਛਲੇ ਦਿਨੀ ਆਪਣੀ ਚੁੱਪੀ ਤੋੜੀ ਅਤੇ ਇਮਾਨਦਾਰੀ ਦਾ ਰਾਗ ਅਲਾਪ ਦਿੱਤਾ। ਇਸ ਤੇ ਸਿਆਸਤ ਭਖਣੀ ਲਾਜ਼ਮੀ ਸੀ ਤੇ ਹੋਇਆ ਵੀ ਉਹੀ। ਮਸਲਾ simarjeet Singh bains ਨੇ ਚੁੱਕ ਲਿਆ ਅਤੇ DGP suresh arora ਨੂੰ ਕਰੜੇ ਹੱਥੀਂ ਲੈਂਦਿਆਂ ਇਮਾਨਦਾਰੀ ਤੇ ਹੀ ਸਵਾਲ ਚੁੱਕ ਦਿੱਤੇ।
ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਸਤਿਕਾਰਯੋਗ punjab ਪੁਲਿਸ ਦੇ DGP ਸਾਹਿਬ ਦੀ ਇੱਕ ਸਟੇਟਮੈਂਟ ਛਪੀ ਹੈ। ਉਹ ਸਟੇਟਮੈਂਟ ਨੇ ਮੀਡੀਆ ਨੂੰ ਚੈਲੰਜ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੀਡੀਆ ਟ੍ਰਾਇਲ ਹੋ ਗਿਆ। ਮੈਂ ਕਹਿੰਦਾ ਜੇ ਮੈਂ ਚੰਗਾ ਕੰਮ ਕੀਤਾ ਤੇ ਮੈਂ ਆਸ ਕਰਦਾ ਮੀਡੀਆ ਕੋਲੋਂ ਵੀ ਮੇਰੀਆਂ ਚੰਗੀਆਂ ਤਾਲੂ ਨੂੰ ਜੀਭ ਲਾ ਕੇ ਮੀਡੀਆ ਖਬਰਾਂ ਬੋਲੇ, ਮੇਰੀਆਂ ਚੰਗੀਆਂ ਅਖਬਾਰਾਂ ਦੇ ਵਿੱਚ ਫੋਟੋਆਂ ਛਪਣ, ਤੇ ਜੇ ਮੈਂ ਕੋਈ ਬੇਈਮਾਨੀ ਕਰਾਂ, ਮੈਂ ਕੋਈ ਕੁੱਤਾ ਕੰਮ ਕਰਾਂ ਤੇ ਉਹ ਕਿਉਂ ਨਾ ਛਪੇ ਮੀਡੀਆ ਦੇ ਵਿੱਚ? ਮੈਂ ਉਹਨੂੰ ਕਹਾਂ ਵੀ ਇਹ ਮੀਡੀਆ ਟ੍ਰਾਇਲ ਕਿਉਂ ਹੋ ਗਿਆ? DGP ਸਾਹਿਬ ਬੋਲਦੇ ਆ, ਕਹਿੰਦੇ ਜੀ ਮੀਡੀਆ ਟ੍ਰਾਇਲ ਹੋ ਗਿਆ ਇਸ ਗੱਲ ਦਾ। ਕਹਿੰਦੇ ਮੈਂ ਉਹਨਾਂ ਲੋਕਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗਾ ਜਿਨ੍ਹਾਂ ਨੇ ਮੇਰੀ ਛਵੀ ਵਿਗਾੜਨ ਵਾਸਤੇ, ਹੋ ਸਕਦਾ ਉਹਦੇ 'ਚ ਮੇਰਾ ਨਾਮ ਵੀ ਹੋਵੇ। ਮੈਂ DGP ਸਾਹਿਬ ਦਾ ਇੱਕ ਪ੍ਰਿਵਿਲੇਜ ਕਮੇਟੀ ਦੇ ਵਿੱਚ ਇਸ਼ੂ ਲੈ ਕੇ ਗਿਆ ਹੋਇਆ। ਮੈਂ DGP ਸਾਹਿਬ ਤੋਂ ਰਿਜ਼ਾਈਨ ਦੀ ਮੰਗ ਕੀਤੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਲਿਖ ਕੇ ਭੇਜਿਆ ਕਿ ਜਦੋਂ SIT ਜਿਹੜੀ ਮਾਨਯੋਗ ਹਾਈ ਕੋਰਟ ਨੇ ਬਣਾਈ, ਮਿਸਟਰ ਚਟੋਪਾਧਿਆ ਜੀ ਦੇ SIT ਦੇ ਹੈੱਡ ਲਾਏ ਗਏ, ਤੇ ਉਹ ਚਟੋਪਾਧਿਆ SIT committee ਦੀ ਰਿਪੋਰਟ ਦੇ ਵਿੱਚ punjab ਪੁਲਿਸ ਦੇ ਮੌਜੂਦਾ DGP ਦਾ ਨਸ਼ੇ ਦੇ ਤਸਕਰਾਂ ਦੇ ਨਾਲ ਸੰਬੰਧਾਂ ਦਾ ਖੁਲਾਸਾ ਹੋਣਾ। DGP ਸਾਹਿਬ ਨੂੰ ਤਾਂ ਉਦੋਂ ਹੀ ਚਾਹੀਦਾ ਸੀ ਨੈਤਿਕਤਾ ਦੇ ਆਧਾਰ ਤੇ, ਜੇ ਤੁਸੀਂ ਇਮਾਨਦਾਰ ਸੀਗੇ DGP ਸਾਹਿਬ, ਜੇ ਤੁਸੀਂ ਕਹਿੰਦੇ ਹੋ ਮੇਰਾ 35 ਸਾਲਾਂ ਦਾ ਇਮਾਨਦਾਰੀ ਦਾ punjab ਪੁਲਿਸ ਦੀ ਸੇਵਾ ਦਾ ਸਫ਼ਰ ਹੈ, ਤੇ ਫਿਰ ਤੁਸੀਂ ਨੈਤਿਕਤਾ ਦੇ ਆਧਾਰ ਤੇ ਜਦੋਂ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ ਗਠਿਤ ਹੋਈ SIT Chattopadhyay ਦੀ ਅਗਵਾਈ ਦੇ ਵਿੱਚ ਤੁਹਾਡੇ ਨਾਵਾਂ ਦਾ ਜ਼ਿਕਰ ਨਸ਼ਾ ਤਸਕਰਾਂ ਦੇ ਨਾਲ ਆਇਆ ਸੀ, ਤੁਹਾਨੂੰ ਨੈਤਿਕਤਾ ਦੇ ਆਧਾਰ ਤੇ ਰਿਜ਼ਾਈਨ ਕਰ ਦੇਣਾ ਚਾਹੀਦਾ ਸੀ।
bains ਨੇ DGP ਅਰੋੜਾ ਨੂੰ ਇੱਥੇ ਹੀ ਨਹੀਂ ਬਖਸ਼ਿਆ। ਉਹਨਾਂ DGP Chattopadhyay ਨੂੰ ਵੀ ਝੂਠੇ ਕੇਸ 'ਚ ਫਸਾਉਣ ਦੇ ਖੁਲਾਸੇ ਕਰਦਿਆਂ DGP suresh arora ਨੂੰ ਚੈਲੰਜ ਕਰ ਦਿੱਤਾ।
ਤੁਸੀਂ ਰਿਜ਼ਾਈਨ ਨਹੀਂ ਕੀਤਾ, ਉਲਟਾ ਤੁਸੀਂ ਚਟੋਪਾਧਿਆ ਨੂੰ ਚੱਡਾ ਸੁਸਾਈਡ ਕਾਂਡ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਚੱਡਾ ਸੁਸਾਈਡ ਕਾਂਡ ਦੇ ਵਿੱਚ ਇੱਕ ਇਮਾਨਦਾਰ ਅਫਸਰ ਵੀ ਉਹਨੇ SIT ਨੇ ਸੱਚਾਈ ਲੋਕਾਂ ਦੇ ਸਾਹਮਣੇ ਕਿਉਂ ਲੈ ਆਂਦੀ, ਤੇ ਤੁਸੀਂ ਉਹਦੇ ਤੇ ਪ੍ਰੈਸ਼ਰ ਪਾਉਣਾ ਸ਼ੁਰੂ ਕਰਤਾ, ਉਹਦੇ ਤੇ ਝੂਠੀ FIR ਦਰਜ ਕਰਨ ਦੀਆਂ ਸਕੀਮਾਂ ਸ਼ੁਰੂ ਕਰਤੀਆਂ। ਚਟੋਪਾਧਿਆ ਸਾਹਿਬ ਨੂੰ ਦੁਬਾਰਾ ਹਾਈ ਕੋਰਟ ਦੀ ਸ਼ਰਨ 'ਚ ਜਾਣਾ ਪਿਆ, ਗੱਲ ਕਹਿਣੀ ਪਈ ਜਾ ਕੇ।
ਕਿ ਮੈਂ ਕਿਵੇਂ ਇਹ ਜਾਂਚ ਪੜਤਾਲ ਕਰ ਸਕਦਾ? ਮੇਰੇ ਤਾਂ ਖੁਦ punjab ਦੀ ਪੁਲਿਸ ਦਾ ਮੁਖੀ ਜਿਹੜਾ ਝੂਠਾ ਆਰੋਪ ਚੱਡਾ ਸੁਸਾਈਡ ਕਾਂਡ ਮੈਨੂੰ ਉਹਦੇ ਚ ਘੜੀਸਣ ਲੱਗਿਆ, ਤੇ ਅੱਜ DGP ਸਾਹਿਬ ਦਾ ਇਹ ਬਿਆਨ ਆਉਣਾ ਕਿ ਇਹ ਮੀਡੀਆ ਟ੍ਰਾਇਲ ਹੋ ਗਿਆ, ਮੀਡੀਆ ਆਪਣੀਆਂ ਸੀਮਾ ਟੱਪ ਗਿਆ, ਤੇ ਉਹ ਲੋਕ ਕਹਿੰਦੇ ਜਿਹੜਾ ਮੇਰਾ ਨਾਮ ਲੈ ਰਹੇ ਆ, ਮੈਂ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਾਂਗਾ। ਮੈਂ ਤੁਹਾਡੇ ਜਰੀਏ DGP ਸਾਹਿਬ ਨੂੰ ਸਤਿਕਾਰ ਦੇ ਨਾਲ ਇਹ ਸੰਦੇਸ਼ ਦੇਣਾ ਚਾਹੁੰਦਾ ਕਿ DGP ਸਾਹਿਬ, ਅਸੀਂ ਤੇਰੀ ਕਾਨੂੰਨੀ ਕਾਰਵਾਈ ਤੋਂ ਡਰਨ ਵਾਲੇ ਨਹੀਂ।
DGP Suresh Arora ਦੀ ਸੇਵਾ ਮੁਕਤੀ ਨੂੰ ਕਰੀਬ 2 ਮਹੀਨੇ ਦਾ ਸਮਾਂ ਰਹਿ ਗਿਆ। ਇਸ ਤੋਂ ਪਹਿਲਾਂ DGP Siddharth Chattopadhyay ਦੀ ਅਦਾਲਤ 'ਚ ਦਸਤਕ ਦੇ ਚੁੱਕੀ ਰਿਪੋਰਟ ਅਤੇ ਜਨਤਕ ਹੋਏ ਖੁਲਾਸੇ ਸਾਬਤ ਕਰਨ ਲਈ ਕਾਫੀ ਨੇ ਕਿ ਮੁਸ਼ਕਿਲਾਂ ਦਾ ਦੌਰ ਹਾਲੇ ਮੁੱਕਿਆ ਨਹੀਂ। ਇਲਜ਼ਾਮਾਂ ਦੀ ਫਹਿਰਿਸਤ ਲੰਮੀ ਹੈ। ਖਾਮੋਸ਼ੀ ਤੋੜ ਕੇ ਮੀਡੀਆ ਟ੍ਰਾਇਲ ਨੂੰ ਕਟਹਿਰੇ 'ਚ ਖੜਾ ਕਰਨਾ ਮਸਲੇ ਨੂੰ ਸ਼ਾਂਤ ਨਹੀਂ ਕਰ ਸਕਦਾ। Bureau report, D5 channel Punjabi.
ਕੀ ਤੁਹਾਨੂੰ ਨਜ਼ਰ ਦੀ ਲੱਗੀ ਹੋਈ ਹੈ ਐਨਕ? ਕੀ ਤੁਹਾਡੀ ਐਨਕ ਦਾ ਨੰਬਰ ਵਾਰ-ਵਾਰ ਵੱਧ ਰਿਹਾ ਹੈ? ਕਾਲਾ ਮੋਤੀਆ, ਅੱਖਾਂ ਦੇ ਪਰਦੇ ਖਰਾਬ ਜਾਂ ਅੱਖਾਂ ਦੇ ਆਪਰੇਸ਼ਨ ਤੋਂ ਬਾਅਦ ਵੀ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਦਿਨੋ-ਦਿਨ ਘਟਦੀ ਜਾ ਰਹੀ ਹੈ, ਤਾਂ ਪੂਰੀ ਦੁਨੀਆ ਦੇ ਵਿੱਚ ਬਿਨਾਂ ਆਪਰੇਸ਼ਨ ਅੱਖਾਂ ਦੀ ਜੋਤ ਵਧਾਉਣ ਦੇ ਲਈ ਇੱਕੋ ਇੱਕ ਭਰੋਸੇਮੰਦ ਨਾਮ ਯਾਦ ਰੱਖੋ, Natural Vision Centre Patiala. BAMS doctor ਸਹਿਬਾਨਾਂ ਦੀ ਦੇਖ ਰੇਖ ਹੇਠ ਹੁਣ 100% ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ ਤੁਸੀਂ ਪਾ ਸਕਦੇ ਹੋ ਐਨਕ ਤੋਂ ਛੁਟਕਾਰਾ। Condition apply. ਜ਼ਰੂਰੀ ਸੂਚਨਾ: ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰਾਂ, ਫੌਜ ਵਿੱਚ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਤੇ ਖੁਦਕੁਸ਼ੀ ਕਰ ਚੁੱਕੇ ਕਿਸਾਨਾਂ ਦੇ ਪਰਿਵਾਰਾਂ ਦਾ ਸਾਡੇ ਸੈਂਟਰ ਵੱਲੋਂ 100% ਮੁਫਤ ਇਲਾਜ ਕੀਤਾ ਜਾਂਦਾ ਹੈ।